ਹਾਂਜੀ ਵੈਨ ਦਾ ਇੱਕ ਹਾਦਸਾ ਹੋਇਆ ਜੀ ਸਵੇਰ ਸਵੇਰ ਮਹਾਰਾਜ ਮਹਾਰਾਜ ਪਿੰਡ ਡਿਸਟ੍ਰਿਕਟ ਬਠਿੰਡਾ ਦਾ ਤਕਰੀਬਨ ਇੱਕ ਘੰਟਾ ਹੋਣ ਵਾਲਾ ਸ਼ਰਮ ਦੀ ਗੱਲ ਆ ਦੇਖੋ ਨਾ ਤਾਂ ਸਕੂਲ ਦੀ ਕੋਈ ਮੈਨੇਜਮੈਂਟ ਡਰਾਈਵਰ ਫਰਾਰ ਹੋ ਗਿਆ ਵੈਨ ਤੋਂ ਪਲਟਨਸਾਰ ਕਿਸੇ ਦਾ ਮੋਟਰਸਾਈਕਲ ਲੈ ਕੇ ਭੱਜ ਗਿਆ ਤੇ ਮਾਪਿਆਂ ਨੇ ਲੋਕਲ ਖੇਤਾਂ ਦੇ ਜਿਹੜੇ ਲੋਕ ਸੀ ਉਹਨਾਂ ਨੇ ਇਕੱਠੇ ਹੋ ਕੇ ਵੈਨ ਦੇ ਵਿੱਚੋਂ ਬੱਚੇ ਆ ਜਿਹੜੇ ਸ਼ੀਸ਼ੇ ਛੂਛੇ ਭੰਨ ਕੇ ਬਾਹਰ ਗੱਡੇ ਨਿੱਕੇ ਨਿੱਕੇ ਬੱਚੇ ਆ तकरीबन 30 40 ਪਲਸ ਬੱਚੇ ਹੋਣੇ ਤੇ ਸਕੂਲ ਵਾਲਿਆਂ ਦੀ ਘਟਿਆ ਕਰਤੂਤ ਆ ਵੀ ਵੈਨ ਦੇ ਜਿਹੜੇ ਜਿੰਨੇ ਡਰਾਈਵਰ ਆ ਉਹ ਸਿਰਫ ਭੇਜ ਤੇ ਇਕੱਠੇ ਕਰਕੇ ਆਪ ਹਲੇ ਇੱਥੇ ਕੋਈ ਨਹੀਂ ਪਹੁੰਚਿਆ ਨਾ ਕਿਸੇ ਤਰੀਕੇ ਦਾ ਐਡਮਿਨਿਸਟ੍ਰੇਸ਼ਨ ਦੀ ਕੋਈ ਵੀ ਹੈਲਪ ਨਾ ਕੋਈ ਫੋਨ ਚੱਕਦਾ ਕਮਾਲ ਆ ਯਾਰ ਸ਼ਰਮ ਦੀ ਗੱਲ ਆ ਨਿੱਕੇ ਨਿੱਕੇ ਬੱਚੇ ਆ ਤੁਹਾਡੇ ਤੁਸੀਂ ਵੈਨਾਂ ਦੇ ਵਿੱਚ ਪਾਏ ਆ ਹਨਾ ਸਕੂਲਾਂ ਦੀ ਕੀ ਜ਼ਿੰਮੇਵਾਰੀ ਬਣਦੀ ਐ ਕਿੱਥੇ ਖੜੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੁਣ ਕਿੱਡੀ ਸ਼ਰਮ ਵਾਲੀ ਗੱਲ ਹੈ ਕਿੱਡੇ ਉੱਚੇ ਖਾਂ ਤੋਂ ਦੇਖੋ ਕੁਝ ਵੀ ਹੋ ਸਕਦਾ ਸੀ ਮੋਬਾਈਲੂ ਨੇ ਹੱਥ ਦੇਖੇ ਬੱਚੇ ਜਿਹੜੇ ਰੱਖੇ ਆ ਪਾਸਫਾਈਂਡਰ ਸਕੂਲ ਹੈ ਗੱਲ ਕਲਾ ਕੋਲ ਘੰਟਾ ਤਕਰੀਬਨ ਹੋਣ ਵਾਲਾ ਹਾਲਾਤਾ ਹੋਏ ਨੂੰ ਹਲੇ ਤੱਕ ਕਿਸੇ ਵੀ ਕਿਸਮ ਦੀ ਕੋਈ ਸਹਾਇਤਾ ਕੋਈ ਸਕੂਲ ਦੀ ਮੈਨੇਜਮੈਂਟ ਕੋਈ ਇੱਥੇ ਨਹੀਂ ਪਹੁੰਚਿਆ ਇਹੀ ਮੈਨੂੰ ਲੱਗਦਾ ਕੋਈ ਬੱਚਾ ਕਿਸੇ ਪਾਸਿਓਂ ਫੀਸ ਭਰਨ ਦੇ ਵਿੱਚ ਡਿਲੇ ਹੋ ਜੇ ਨਾ ਜਾਂ ਵੈਨ ਦੇ ਪੈਸੇ ਭਰਨ ਦੇ ਵਿੱਚ ਡਿਲੇ ਹੋ ਜੇ ਤੇ ਟੀਕ ਕਮਾਰ ਲੱਗ ਜਾਂਦਾ ਹੁੰਦਾ ਸਾਰੇ ਦਾ ਸਾਰਾ ਸਕੂਲ ਜਾਂ ਬੱਚਿਆਂ ਦੇ ਪੇਪਰ ਤੱਕ ਵੀ ਬੰਦ ਕਰਾ ਦਿੱਤੇ ਜਾਂਦੇ ਮਾੜਾ ਮੋਟਾ ਯਾਰ ਸੋਚ ਕੇ ਕੁਝ ਕਿੱਥੇ ਹੁਣ ਬਠਿੰਡੇ ਦਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆਗਾ ਕਿ ਤੁਸੀਂ ਇਹ ਸਮਝਦੇ ਸੀ ਕੋਈ ਕੈਜੂਐਲਟੀ ਤਾਂ ਹੋਈ ਨਹੀਂ ਕੋਈ ਮੌਤ ਤਾਂ ਹੋਈ ਨਹੀਂ ਉੱਥੇ ਜਾ ਕੇ ਕੀ ਕਰਨਾ ਹਲੇ ਸ਼ਰਮ ਮੰਨੀਏ ਯਾਰ ਲੱਖ ਦੀਆਂ ਲਾਹਣ ਤਾਂ ਇਹ ਜੇ ਸਿਸਟਮ ਨੂੰ ਗੱਲਾਂ ਤੁਸੀਂ ਕਰਦੇ ਹੋ ਸਿੱਖਿਆ ਕ੍ਰਾਂਤੀ ਦੀ ਆ ਪਈ ਥੋੜੀ ਸਿੱਖਿਆ ਕ੍ਰਾਂਤੀ ਇੱਕ ਘੰਟਾ ਹੋ ਗਿਆ 8:50 ਹੋ ਗਿਆ 7:30 ਵਜੇ ਦਾ ਇਹ ਹਾਸਾ ਹੋਇਆ ਵਾ ਹਲੇ ਤੱਕ ਨਾ ਕੋਈ ਸਕੂਲ ਵੱਲੋਂ ਨਾ ਕੋਈ ਹੋਰ ਇੱਥੇ ਨਹੀਂ ਪਹੁੰਚਿਆ ਸ਼ਰਮ ਨਾਲ ਡੁੱਬ ਕੇ ਮਰ ਜਾਓ